Punjab B J P ਦੇ ਵੱਲੋਂ ਚੀਫ ਇਲੈਕਟੋਰਲ ਆਫੀਸਰ punjab ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ punjab ਦੇ ਵਿੱਚ ਜੋ ਸ਼ਰਾਬ ਨੀਤੀ ਬਣੀ ਉਹ ਵੀ ਦਿੱਲੀ ਵਾਂਗ ਹੀ ਆ ਔਰ ਉਹ punjab ਦੇ ਵਿੱਚ ਵੀ ਓਨਾ ਹੀ ਘਪਲਾ ਹੋਇਆ। ਸਾਡੇ ਨਾਲ ਸੋਮ ਪ੍ਰਕਾਸ਼ ਜੀ ਹੈ। ਸਰ, ਕੀ ਅੱਜ punjab ਬੀਜੇਪੀ ਦੇ ਵੱਲੋਂ ਡਿਮਾਂਡ ਮੁੱਖ ਤੌਰ ਤੇ ਰੱਖੀ ਗਈ ਹੈ? ਕਿਉਂਕਿ ਦਿੱਲੀ ਦੇ ਵਿੱਚ ਤਾਂ ਸਿਆਸਤ ਕਾਫੀ ਉਬਾਲਾ ਮਾਰ ਗਈ ਇਸ ਮਾਮਲੇ ਤੇ, punjab 'ਚ ਕੀ ਡਿਮਾਂਡ ਰੱਖੀ?
ਜੋ ਜੋ ਦਿੱਲੀ ਐਕਸਾਈਜ਼ ਪਾਲਿਸੀ ਲਾਗੂ ਹੋਈ ਹੈ, ਉਹਦੇ ਸਿਲਸਿਲੇ 'ਚ ਪਹਿਲਾਂ ਸਿਸੋਦੀਆ ਜੀ ਅਰੈਸਟ ਹੋਏ ਸੀ, ਅੱਜ ਚੀਫ ਮਿਨਿਸਟਰ ਅਰੈਸਟ ਹੋਏ ਨੇ, ਈਡੀ ਨੇ ਅਰੈਸਟ ਕੀਤਾ। ਉਹੀ ਪਾਲਿਸੀ punjab 'ਚ ਵੀ ਲਾਗੂ ਹੋਈ ਹੈ। ਜੋ ਉੱਥੇ ਗਲਤੀਆਂ ਹੋਈਆਂ, ਘਪਲੇ ਹੋਏ ਨੇ, ਉਹ punjab ਵਿੱਚ ਵੀ ਹੋਏ ਨੇ। ਉਹਦੀ ਮੰਗ ਕੀਤੀ ਗਈ ਹੈ ਕਿ ਇਹਦੀ ਵੀ ਜਾਂਚ ਕੀਤੀ ਜਾਵੇ ਔਰ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਵੇ।
ਸਰ, ਅੱਜ ਡਿਮਾਂਡ ਲੈਟਰ ਦਿੱਤਾ ਗਿਆ, ਤੁਸੀਂ ਸੈਂਟਰਲ ਮਿਨਿਸਟਰ ਹੋ, ਕੀ ਇਸ ਤੋਂ ਪਹਿਲਾਂ ਉੱਥੇ ਚਰਚਾ ਨਹੀਂ ਹੋਈ ਸਰਕਾਰ ਦੇ ਅੰਦਰ ਕਿ ਦਿੱਲੀ ਦੇ ਵਿੱਚ ਵੀ ਪਾਲਿਸੀ ਉਹ ਹੈ? ਕਿਉਂਕਿ ਮੰਗ ਤਾਂ ਉਦੋਂ ਦੀ ਉੱਠ ਉੱਠ ਰਹੀ ਹੈ punjab ਦੇ ਵਿੱਚ, ਗੱਲ ਉਦੋਂ ਤੋਂ ਹੀ ਚੱਲ ਰਹੀ ਹੈ ਕਿ ਦਿੱਲੀ ਵਰਗੀ ਪਾਲਿਸੀ punjab ਦੇ ਅੰਦਰ ਵੀ ਹੈ, ਕਿ ਉਦੋਂ ਉਹ punjab ਦੇ ਸਰਕਾਰ ਦੇ ਵਿੱਚ ਪਹਿਲਾਂ ਚਰਚਾ ਹੋਈ ਇਸ ਵਿਸ਼ੇ ਤੇ?
ਦੇਖੋ, ਸਰਕਾਰ ਤਾਂ ਦਿੱਲੀ ਵਾਲੇ ਤਾਂ ਕਹਿੰਦੇ ਅਸੀਂ ਕੀਤਾ ਕੁਝ ਨਹੀਂ ਹੈ, ਅੱਜ ਫ- ਫੜੇ ਗਏ, ਅਰੈਸਟ ਹੋ ਗਏ।
ਸੈਂਟਰਲ ਸਰਕਾਰ ਦੇ ਅੰਦਰ ਕੋਈ ਚਰਚਾ ਹੋਈ ਸੀ ਇਸ ਨੂੰ ਲੈ ਕੇ ਕਿ punjab ਦੇ ਵਿੱਚ ਅਜਿਹਾ ਹੋਇਆ, punjab ਦੇ ਵਿੱਚ ਵੀ ਇਸ ਦੀ ਜਾਂਚ ਹੋਣੀ ਚਾਹੀਦੀ?
ਤੇ ਚਰਚਾਵਾਂ ਚੱਲਦੀਆਂ ਰਹਿੰਦੀਆਂ, ਚਰਚਾਵਾਂ ਚੱਲਦੀਆਂ ਰਹਿੰਦੀਆਂ, ਯੋਗ ਸਮੇਂ ਤੇ ਯੋਗ ਕਾਰਵਾਈ ਕੀਤੀ ਜਾਂਦੀ ਹੈ।
ਕੱਲ੍ਹ ਕੱਲ੍ਹ ਬਹੁਤ ਵੱਡਾ ਪ੍ਰਦਰਸ਼ਨ ਹੋਇਆ ਦਿੱਲੀ ਦੇ ਵਿੱਚ ਵੀ, ਮਿਨਿਸਟਰ punjab ਦੇ ਗਏ ਨੇ, punjab ਦੇ ਵਿੱਚ ਵੀ ਵੱਡਾ ਪ੍ਰਦਰਸ਼ਨ ਹੋਇਆ। ਉਹ ਕਹਿੰਦੇ ਕਿ ਸ਼ਰੇਆਮ ਬੀਜੇਪੀ ਦੇ ਵੱਲੋਂ ਧੱਕਾ ਕੀਤਾ ਗਿਆ, ਭਾਵੇਂ ਕੋਡ ਆਫ ਕੰਡਕਟ ਲੱਗਾ, ਪਰ ਉਹ ਕਹਿੰਦੇ ਬੀਜੇਪੀ ਦੇ ਇਸ਼ਾਰੇ।
ਹਾਈ ਕੋਰਟ ਗਲਤ ਹੋ ਸਕਦੀ, ਗਲਤ ਹੈ, ਕੋਰਟਸ ਗਲਤ ਨੇ। ਆਪਾਂ ਜਦੋਂ ਕੋਰਟਸ ਠੀਕ ਕੰਮ ਕਰਦੀਆਂ ਫਿਰ ਕਹਿੰਦੇ ਇਹ ਗਲਤ ਨੇ, ਜੇ ਗਲਤ ਕੰਮ ਕਰਦੇ ਫਿਰ ਕਹਿੰਦੇ ਠੀਕ ਹੈ। ਇੱਦਾਂ ਜੋ ਕੋਰਟ ਦਾ ਫੈਸਲਾ ਉਹ ਸਿਰ ਝੁਕਾਉਣਾ ਚਾਹੀਦਾ, ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ।
ਉਹ ਕਹਿੰਦੇ ਸਾਡੇ ਵੱਡੇ ਲੀਡਰ ਹੈ, ਉਹਨਾਂ ਨੂੰ ਉਹਦੇ ਤੋਂ ਚੋਣ ਚੋਣ ਪ੍ਰਚਾਰ ਤੋਂ ਰੋਕਿਆ ਜਾ ਰਿਹਾ।
ਉਹਨਾਂ ਦੇ ਕਹਿਣ ਨਾਲ ਕੀ ਹੈ, ਉਹਨਾਂ ਦੇ ਕਹਿਣ ਲੱਗੀ ਹੈ, ਜੋ ਹਾਈ ਕੋਰਟ ਦਾ ਫੈਸਲਾ ਹੈ, ਉਹ ਸਿਰ ਝੁਕਾਉਣਾ ਚਾਹੀਦਾ। ਹਾਈ ਕੋਰਟ ਨੇ ਜੇ ਕੀਤਾ ਠੀਕ ਕੀਤਾ।
ਬਹੁਤ ਧੰਨਵਾਦ। ਤਾਂ ਇਹ ਸਨ ਸੈਂਟਰਲ ਮਿਨਿਸਟਰ ਸੋਮ ਪ੍ਰਕਾਸ਼, ਸਿੱਧੇ ਤੌਰ ਤੇ ਕਹਿੰਦੇ ਆ ਕਿ ਜੋ ਕੁਝ ਹੋਇਆ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੋਇਆ। ਫਿਲਹਾਲ punjab ਦੇ ਵਿੱਚ ਵੀ ਸ਼ਰਾਬ ਨੀਤੀ ਜੋ ਬਣੀ ਹੈ ਉਸ ਦੀ ਜਾਂਚ ਦੀ ਮੰਗ ਉੱਠੀ ਹੈ। ਆਪਣੇ ਸਹਿਯੋਗੀ ਗੁਰਸਿਮਰਨ ਸਿੰਘ ਨਾਲ ਮੈਂ ਰਵੀ ਸਿੰਘ ਰਾਹੁਲ ਦਾ unmute, ਚੰਡੀਗੜ੍ਹ।